ਅਸੀਂ ਇਹ ਤਮਾਮ ਚੀਜ਼ਾਂ ਨੂੰ ਵੀਹ ਦਿਨ ਦੀ ਐਕਸਟੈਂਸ਼ਨ ਮੰਗੇ ਜਾਣਾ, ਅਸਤੀਫੇ ਪ੍ਰਵਾਨ ਨਾ ਕੀਤੇ ਜਾਣਾ, ਕੀ ਇਸ ਇਹਨਾਂ ਸਾਰੀਆਂ ਚੀਜ਼ਾਂ ਨੂੰ ਸ਼੍ਰੀ Akal Takht ਸਾਹਿਬ ਦੀ ਉਲੰਘਣਾ ਵਜੋਂ ਨਹੀਂ ਵੇਖਿਆ ਜਾ ਸਕਦਾ?
ਹੂੰ ਜੀ ਆਪਾਂ ਕਹਿ ਲਈਏ ਕਿ akali dal ਦੀ ਕੋਰ ਕਮੇਟੀ ਦੀ ਜਿਹੜੀ ਹੈ ਮੀਟਿੰਗ ਉਹ ਬੁਲਾਈ ਜਾ ਸਕਦੀ ਹੈ, ਤੇ ਫਿਰ ਵਰਕਿੰਗ ਕਮੇਟੀ ਵਾਲੀ ਮੀਟਿੰਗ ਕਿਉਂ ਨਹੀਂ ਬੁਲਾਈ ਜਾ ਸਕਦੀ? ਕਿਉਂ ਨਹੀਂ ਅਸਤੀਫੇ ਜਿਹੜੇ ਉਹ ਪ੍ਰਵਾਨ ਹੋ ਸਕਦੇ?
ਜੀ।
ਆਪਾਂ ਕਹਿ ਸਕਦੇ ਹਾਂ ਕਿ ਅੱਜ ਤਕਰੀਬਨ ਜਿਹੜੀ ਤੇਰਾਂ ਚੌਦਾਂ ਤਰੀਕ ਤੱਕ ਇਹਨਾਂ ਦੀ ਸਜ਼ਾ ਉਹ ਵੀ ਖਤਮ ਹੋ ਜਾਣੀ ਹੈ।
ਹੂੰ
ਫਿਰ ਉੱਥੇ ਵੀਹ ਦਿਨ ਦੀ ਐਕਸਟੈਂਸ਼ਨ ਦਾ ਕੀ ਮਾਇਨੇ? ਫਿਰ ਮਤਲਬ ਕਿ ਜਿਹੜੀਆਂ ਹੁਣ ਚੋਣਾਂ ਹੋਣੀਆਂ ਨੇ ਇੱਕੀ ਤਰੀਕ ਨੂੰ, ਜਿਹੜੀਆਂ ਕਾਰਪੋਰੇਸ਼ਨ ਦੀਆਂ ਚੋਣਾਂ ਹੋਣੀਆਂ ਨੇ, ਫਿਰ ਉਹਦੇ 'ਚ ਕੀ ਹੋਏਗਾ? ਉਹ ਫਿਰ ਉਸੇ ਹੀ ਪ੍ਰਧਾਨਗੀ ਦੇ ਅਧੀਨ ਜਿਹੜੀਆਂ ਉਹ ਲੜੀਆਂ ਜਾਣਗੀਆਂ। ਹੁਣ ਆਲਰੇਡੀ ਅਸਤੀਫਾ ਦਿੱਤਾ ਜਾ ਚੁੱਕਾ ਹੈ, ਉਹ ਤੇ ਐਕਸੈਪਟ ਕਰਨਾ ਹੈ ਹੁਣ ਉਹਦੇ 'ਚ। ਔਰ ਐਕਸੈਪਟ ਇਹ ਵੀ ਨਹੀਂ ਕਿਹਾ ਕਿਹਾ ਜਾ ਰਿਹਾ ਕਿ Akal Takht ਸਾਹਿਬ ਐਕਸੈਪਟ ਕਰਦਾ ਹੈ।
ਜੀ।
ਐਕਸੈਪਟ ਕਰਨਾ ਕਿਹਨੇ ਹੈ? akali dal ਦੀ ਕਮੇਟੀ ਨੇ ਕਰਨਾ ਹੈ। ਤੇ ਫਿਰ ਇਹਦੇ 'ਚ ਇਹ ਕਿਤੇ ਕੋਈ ਆਪਾਂ ਕਹਿ ਲਈਏ ਕਿ ਕੋਈ ਇਹਦੇ 'ਚ ਕੋਈ ਦੁਚਿੱਤੀ ਰਹਿ ਨਹੀਂ ਗਈ ਕਿ ਇਹਦੇ 'ਚ ਕੋਈ ਕਾਨੂੰਨੀ ਅੜਿੱਕਾ ਹੈਗਾ।
ਠੀਕ।
ਜਿਹੜੇ ਆਲਰੇਡੀ ਧਿਰਾਂ ਕਾਬਜ ਨੇ, ਕੀ ਉਹ ਚਾਹੁੰਦੀਆਂ ਨੇ ਕਿ ਇਸ ਤਰ੍ਹਾਂ ਦਾ ਕਰਨਾ ਹੈਗਾ?
ਹੂੰ
ਕੀ ਉਹ akali dal ਦੀ ਪੁਨਰ ਸੁਰਜੀਤੀ ਚਾਹੁੰਦੀਆਂ ਨੇ, ਜਾਂ ਕਿ ਸਿਰਫ ਉਹੀ ਪੁਰਾਣੀ ਟੈਕਟਿਕਸ ਦੇ ਆਧਾਰ ਤੇ ਉਹ ਦੁਬਾਰਾ ਜਿਹੜੀ ਹੈ ਪੁਰਾਣੀ ਲੀਡਰਸ਼ਿਪ ਜਿਹੜੀ ਹੈਗੀ ਆ ਉਹਨੂੰ ਹੀ ਅੱਗੇ ਲੈ ਕੇ ਆਉਣਾ ਚਾਹੁੰਦੀਆਂ ਨੇ? ਸਵਾਲ ਜਿਹੜਾ ਇਹ ਹੈਗਾ, ਔਰ ਇਹ ਇੱਥੇ ਬਹੁਤਾ ਟਾਈਮ ਨਹੀਂ ਲੱਗਣਾ, ਆਉਣ ਵਾਲੇ ਦਿਨਾਂ 'ਚ ਸਥਿਤੀ ਜਿਹੜੀ ਕਲੀਅਰ ਹੋ ਜਾਣੀ ਹੈਗੀ ਹੈ।
ਸਾਡੇ ਨਾਲ ਜੁੜੇ ਹੋਏ ਨੇ ਸਾਡੇ ਮੀਡੀਆ ਐਕਸਪਰਟ ਸਰਦਾਰ ਜਗਜੀਤ ਸਿੰਘ ਜੀ, ਉਹਨਾਂ ਦਾ ਸਵਾਗਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਜਗਜੀਤ ਸਿੰਘ ਜੀ, ਜਿਸ ਤਰੀਕੇ ਦੇ ਨਾਲ ਬੀਤੇ ਦਿਨਾਂ ਦੇ ਵਿੱਚ ਸ਼੍ਰੀ Akal Takht ਸਾਹਿਬ ਤੋਂ ਜੋ ਇੱਕ ਫਰਮਾਨ ਜਾਰੀ ਕੀਤਾ ਗਿਆ, ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੇ ਉੱਤੇ ਜੋ ਹਮਲੇ ਦੀ ਘਟਨਾ ਵਾਪਰਦੀ ਹੈ, ਤਮਾਮ ਇਹਨਾਂ ਕੜੀਆਂ ਦੇ ਵਿੱਚ ਸੁਧਾਰ ਲਹਿਰ ਭੰਗ ਕੀਤੇ ਜਾਣ ਦੀ ਗੱਲ ਸਾਹਮਣੇ ਆਈ ਹੈ।
ਜੀ
ਸੁਧਾਰ ਲਹਿਰ ਨੂੰ ਭੰਗ ਕਰਨ ਦਾ ਤੇ ਸ਼੍ਰੋਮਣੀ akali dal ਨੂੰ ਮੁੜ ਤੋਂ ਸੁਰਜੀਤ ਕਰਨ ਦਾ, ਇਹ ਦੋਵੇਂ ਚੀਜ਼ਾਂ ਇਕੱਠੀਆਂ ਗਈਆਂ ਕਹੀਆਂ ਗਈਆਂ ਨੇ।
ਜੀ
ਭਾਵੇਂ jathedar ਸਾਹਿਬ ਨੇ ਕਿਹਾ ਸੀ ਕਿ ਦਾਗੀ ਤੇ ਬਾਗੀ ਇੱਕੋ ਹੀ ਨੇ ਹੁਣ, ਤੇ ਹੁਣ ਇਸ ਵੇਲੇ ਦੇ ਕੀ ਸਮੀਕਰਨ ਹੈਗੇ ਨੇ?
ਇੱਕੋ ਹੀ ਨੇ ਜੀ। ਅ, ਬਿਲਕੁਲ, ਜਿਹੜੀ ਧਾਰਮਿਕ ਸਜ਼ਾ ਤਾਂ ਸੀ ਉਹ ਤਾਂ ਸਾਰਿਆਂ ਨੇ ਦੇਖਿਆ ਕਿ ਜਿਹੜੀ ਹੈ ਇੱਕ ਦੋ ਦਿਨ ਦੇ ਵਿੱਚ ਇਹਨਾਂ ਦੀ ਪੂਰੀ ਹੋ ਜਾਣੀ ਹੈਗੀ ਆ।
ਜੀ
ਤੇ ਧਾਰਮਿਕ ਸਜ਼ਾ ਦੇ ਨਾਲ ਨਾਲ ਜੋ ਕੁਝ ਪੋਲੀਟੀਕਲ ਜਿਹੜਾ ਕਿਹਾ ਗਿਆ ਸੀ, ਜਿਸ ਦੇ ਵਿੱਚ ਇੱਕ ਤਾਂ ਸਭ ਤੋਂ ਪਹਿਲੀ ਗੱਲ ਇਹ ਕਹੀ ਗਈ ਸੀ ਕਿ ਤਿੰਨ ਦਿਨਾਂ ਦੇ ਅੰਦਰ ਅੰਦਰ ਜਿਹੜੇ ਨੇ ਅਸਤੀਫੇ ਉਹ ਪ੍ਰਵਾਨ ਕੀਤੇ ਜਾਣ। ਇਸ ਦੇ ਵਿੱਚ ਅਸਤੀਫਿਆਂ ਦੇ ਵਿੱਚ ਖਾਸ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ, ਫਿਰ ਉਹਨਾਂ ਦੀ ਸਪੋਰਟ ਦੇ ਵਿੱਚ ਜਿੰਨੇ ਵੀ ਹੋਰ ਅਕਾਲੀ ਆਗੂਆਂ ਨੇ ਅਸਤੀਫੇ ਦਿੱਤੇ ਸੀ ਉਹਨਾਂ ਨੂੰ ਪ੍ਰਵਾਨ ਕੀਤਾ ਜਾਵੇ। ਦੂਜੇ ਨੰਬਰ ਤੇ ਜਿਹੜੀ ਗੱਲ ਇਹ ਕਹੀ ਗਈ ਸੀ ਕਿ ਸੱਤ ਮੈਂਬਰੀ ਜਿਹੜੀ ਕਮੇਟੀ ਹੈ ਉਸ ਦਾ ਗਠਨ ਕੀਤਾ ਜਾਵੇ। ਛੇ ਮੈਂਬਰ ਸੀਗੇ, ਫਿਰ ਇੱਕ ਮੈਂਬਰ ਹੋਰ ਐਕਸਟੈਂਡ ਕਰ ਦਿੱਤਾ ਗਿਆ, ਸਰਦਾਰ ਕਿਰਪਾਲ ਸਿੰਘ ਬਡੂੰਗਰ ਹੋਣਾ ਨੂੰ ਬਣਾਇਆ ਗਿਆ ਸੀ।
ਜੀ
ਹੁਣ ਉਹਨਾਂ ਦੇ ਜਿਹੜੇ ਪ੍ਰਧਾਨ ਜਿਹੜੇ ਆਪਾਂ ਕਹਿ ਲਈਏ ਕਿ ਉਸ ਸੱਤ ਮੈਂਬਰੀ ਕਮੇਟੀ ਦੇ ਬਣਾਏ ਗਏ ਨੇ, ਉਹ ਸਰਦਾਰ ਹਰਜਿੰਦਰ ਸਿੰਘ ਧਾਮੀ ਹੋਣੀ ਹੈਗੇ ਨੇ। ਤੇ ਤੀਸਰੇ ਨੰਬਰ ਤੇ ਉਸ ਦੇ ਬਾਅਦ ਚੋਂ ਇਹ ਕਿਹਾ ਗਿਆ ਸੀ ਕਿ ਫਿਰ ਇਹ ਜਿਹੜੀ ਭਰਤੀ ਚਾਲੂ ਕੀਤੀ ਜਾਵੇ।
ਹੂੰ
ਹੁਣ ਨਾ ਤੇ ਅਸਤੀਫੇ ਪ੍ਰਵਾਨ ਕੀਤੇ ਗਏ, ਨਾ ਭਰਤੀ ਚਾਲੂ ਹੋਈ ਤੇ ਨਾ ਹੀ ਕਮੇਟੀ ਨੇ ਕੋਈ ਅੱਗੇ ਜਿਹੜੀ ਕਾਰਵਾਈ ਕੀਤੀ ਹੈਗੀ ਆ।
ਠੀਕ
ਤੇ ਚੌਥਾ ਜਿਹੜਾ ਕਿਹਾ ਗਿਆ ਸੀ ਕਿ ਸੁਧਾਰ ਲਹਿਰ ਵਾਲੇ ਜਿਹੜਾ ਜਿਹੜਾ ਤੁਸੀਂ ਦਾਗੀ ਤੇ ਬਾਗੀ ਕਹਿ ਰਹੇ ਹੋ, ਉਹ ਆਪਣਾ ਜਿਹੜਾ ਚੁੱਲ੍ਹਾ ਹੈ ਉਸ ਨੂੰ ਸਮੇਟ ਦੇਣ। ਉਹਨਾਂ ਨੇ ਉਸੇ ਤੇ ਪਹਿਰਾ ਦਿੰਦੇ ਹੋਏ ਆਪਾਂ ਕਹਿ ਲਈਏ ਕਿ ਪਿਛਲੇ ਦਿਨੀ ਜਿਹੜਾ ਹੈ ਉਸ ਨੂੰ ਭੰਗ ਕਰ ਦਿੱਤਾ।
ਜੀ।
ਹੁਣ ਕੀ ਉਹ ਦੁਬਾਰਾ ਮੈਂਬਰਸ਼ਿਪ ਬਣਾਉਣ ਦੇ ਵੱਲ ਜਾਂ ਕੀ ਉਧਰ ਵੱਲ ਨੂੰ ਗੱਲ ਚੱਲੇਗੀ ਜਾਂ ਨਹੀਂ? ਔਰ ਦੂਜੇ ਬੰਨੇ ਅਨਕਨਫਰਮਡ ਜਿਹੜੀਆਂ ਖਬਰਾਂ ਆਪਾਂ ਕਹਿ ਸਕਦੇ ਹਾਂ ਵੀ ਹੈਗੀਆਂ ਨੇ ਕਿ ਵੀਹ ਦਿਨ ਦੀ ਜਿਹੜੀ ਐਕਸਟੈਂਸ਼ਨ ਦੀ ਗੱਲ ਚੱਲ ਰਹੀ ਸੀ ਕਿ ਅਸਤੀਫਾ ਲੈਣ ਦੇ ਵਿੱਚ ਉਹਨਾਂ ਨੇ ਕਿਹਾ ਕਿ ਸਾਨੂੰ ਵੀਹ ਦਿਨ ਜਿਹੜੇ ਆ ਹੋਰ ਐਕਸਟੈਂਸ਼ਨ ਉਸੇ ਦਿਨ ਹੀ ਜਿਹੜੀ ਹੈ ਉਹ ਕਿਤੇ ਨਾ ਕਿਤੇ ਲੈ ਲਈ ਗਈ।
ਜੀ ਹੂੰ ਜੀ
ਆਪਾਂ ਕਹਿ ਲਈਏ ਕਿ ਉਸੇ ਦਿਨ ਹੀ ਜੋ, ਕਿਉਂਕਿ ਖਬਰਾਂ ਬਾਹਰ ਆਈਆਂ ਨੇ ਕਿ ਉਹ ਅੰਦਰ ਜਾਂਦੇ ਨੇ, ਮਿਲਦੇ ਨੇ ਜਥੇਦਾਰਾਂ ਨੂੰ, ਆਪਣੀ ਜਿਹੜੀ ਸਮੱਸਿਆ ਦੱਸਦੇ ਨੇ ਤੇ ਇੱਕ ਵਰਬਲ ਜਿਹਾ ਲੱਗਦਾ ਹੈ ਕਿ ਹੋਇਆ ਹੈ। ਬਾਕੀ ਇਸ ਤਰ੍ਹਾਂ ਦੀ ਕੋਈ ਅਫੀਸ਼ੀਅਲ ਜਾਣਕਾਰੀ Akal Takht ਸਾਹਿਬ ਵੱਲੋਂ ਕਿਸੇ ਤਰੀਕੇ ਦੀ ਕੋਈ ਨਹੀਂ ਆਈ ਹੈਗੀ।
ਅਸੀਂ ਇਹ ਤਮਾਮ ਚੀਜ਼ਾਂ ਨੂੰ ਵੀਹ ਦਿਨ ਦੀ ਐਕਸਟੈਂਸ਼ਨ ਮੰਗੇ ਜਾਣਾ, ਅਸਤੀਫੇ ਪ੍ਰਵਾਨ ਨਾ ਕੀਤੇ ਜਾਣਾ, ਕੀ ਇਸ ਇਹਨਾਂ ਸਾਰੀਆਂ ਚੀਜ਼ਾਂ ਨੂੰ ਸ਼੍ਰੀ Akal Takht ਸਾਹਿਬ ਦੀ ਉਲੰਘਣਾ ਵਜੋਂ ਨਹੀਂ ਵੇਖਿਆ ਜਾ ਸਕਦਾ, ਜਾਂ ਅਸੀਂ ਕਹਿ ਲਈਏ ਕਿ ਉਹ ਸੰਸਥਾ ਜਾਣਦੀ ਹੈ ਕਿਹੜੇ ਟੈਕਟਿਕਸ ਨੇ ਜੋ ਅਸੀਂ ਵਰਤ ਸਕਦੇ ਹਾਂ, ਜਿਸ ਦੇ ਨਾਲ ਸ਼੍ਰੀ Akal Takht ਸਾਹਿਬ ਦੇ ਜੋ jathedar ਸਾਹਿਬ ਤੋਂ ਫਰਮਾਨ ਆਇਆ ਉਹਨਾਂ ਫਰਮਾਨਾਂ ਨੂੰ ਲਾਗੂ ਕਰਨ ਦੇ ਵਿੱਚ ਕਿਵੇਂ ਦੇਰੀ ਕੀਤੀ ਜਾ ਸਕਦੀ ਹੈ, ਉਹ ਸਾਰੇ ਤਮਾਮ ਚੀਜ਼ਾਂ ਉਹ ਜਾਣਦੇ ਹੀ ਨੇ।
ਹੂੰ ਜੀ ਹੂੰ ਹੂੰ ਆ ਬਿਲਕੁਲ ਇਸ ਨੂੰ ਆਪਾਂ ਉਲੰਘਣਾ ਕਹਿ ਸਕਦੇ ਹੈਗੇ ਆ। ਜੇ ਆਪਾਂ ਸਿੱਧੇ ਤੌਰ ਤੇ ਦੇਖਣਾ ਹੋਵੇ ਤੇ ਬਿਲਕੁਲ ਉਲੰਘਣਾ ਹੈਗੀ ਹੈ। ਜਿੱਥੇ ਤੁਸੀਂ ਆਪਣੇ ਆਪ ਨੂੰ ਕਹਿੰਦੇ ਹੋ ਕਿ ਅਸੀਂ Akal Takht ਸਾਹਿਬ ਨੂੰ ਸਮਰਪਿਤ ਹੈਗੇ ਆ, ਜੇ ਤੇ ਸਮਰਪਿਤ ਹੈਗੇ ਹੋ, ਜੇ ਆਪਾਂ ਕਹਿ ਲਈਏ ਕਿ akali dal ਦੀ ਕੋਰ ਕਮੇਟੀ ਦੀ ਜਿਹੜੀ ਹੈ ਮੀਟਿੰਗ ਉਹ ਬੁਲਾਈ ਜਾ ਸਕਦੀ ਹੈ, ਤੇ ਫਿਰ ਵਰਕਿੰਗ ਕਮੇਟੀ ਵਾਲੀ ਮੀਟਿੰਗ ਕਿਉਂ ਨਹੀਂ ਬੁਲਾਈ ਜਾ ਸਕਦੀ? ਕਿਉਂ ਨਹੀਂ ਅਸਤੀਫੇ ਜਿਹੜੇ ਉਹ ਪ੍ਰਵਾਨ ਹੋ ਸਕਦੇ?
ਜੀ।
ਆਪਾਂ ਕਹਿ ਸਕਦੇ ਹਾਂ ਕਿ ਅੱਜ ਤਕਰੀਬਨ ਜਿਹੜੀ ਤੇਰਾਂ ਚੌਦਾਂ ਤਰੀਕ ਤੱਕ ਇਹਨਾਂ ਦੀ ਸਜ਼ਾ ਉਹ ਵੀ ਖਤਮ ਹੋ ਜਾਣੀ ਹੈ।
ਹੂੰ
ਫਿਰ ਉੱਥੇ ਵੀਹ ਦਿਨ ਦੀ ਐਕਸਟੈਂਸ਼ਨ ਦਾ ਕੀ ਮਾਇਨੇ? ਫਿਰ ਮਤਲਬ ਕਿ ਜਿਹੜੀਆਂ ਹੁਣ ਚੋਣਾਂ ਹੋਣੀਆਂ ਨੇ ਇੱਕੀ ਤਰੀਕ ਨੂੰ, ਜਿਹੜੀਆਂ ਕਾਰਪੋਰੇਸ਼ਨ ਦੀਆਂ ਚੋਣਾਂ ਹੋਣੀਆਂ ਨੇ, ਫਿਰ ਉਹਦੇ 'ਚ ਕੀ ਹੋਏਗਾ? ਉਹ ਫਿਰ ਉਸੇ ਹੀ ਪ੍ਰਧਾਨਗੀ ਦੇ ਅਧੀਨ ਜਿਹੜੀਆਂ ਉਹ ਲੜੀਆਂ ਜਾਣਗੀਆਂ। ਕੀ ਕੁਝ ਸਿੱਧੀ ਸਿੱਧੀ ਉਲੰਘਣਾ ਹੈਗੀ ਹੈ।
ਠੀਕ
ਜੋ ਬਹਾਨਾ ਜਿਹੜਾ ਦਿੱਤਾ ਗਿਆ, ਜਾਂ ਆਪਾਂ ਕਹਿ ਲਈਏ ਕਿ ਜੋ ਇੱਕ ਟੈਕਟਿਕ ਵਰਤਿਆ ਗਿਆ, ਉਹ ਕਹਿੰਦੇ ਕਿ ਇਹ ਇਸ ਕਰਕੇ ਨਹੀਂ ਹੋ ਸਕਦਾ ਕਿ ਟੈਕਨੀਕਲ ਸਮੱਸਿਆ ਆ ਰਹੀ ਹੈ ਕਿ ਸਾਨੂੰ ਜਿੱਦਾਂ ਇਲੈਕਸ਼ਨ ਕਮਿਸ਼ਨ ਜਾਂ ਸਾਡੀ ਪਾਰਟੀ ਦੀ ਮਾਨਤਾ ਰੱਦ ਹੋ ਸਕਦੀ ਹੈ, ਕਿ ਖਾਸ ਕਰਕੇ ਜਿਹੜਾ ਰੀਜ਼ਨ ਜਿਹੜਾ ਦਿੱਤਾ ਗਿਆ ਕਿ ਧਾਰਮਿਕ ਜਿਹੜੀਆਂ ਸੰਸਥਾਵਾਂ ਨੇ ਉਹ ਜਿਹੜੀਆਂ ਸਿੱਧੀਆਂ ਜਿਹੜੀਆਂ ਕੰਟਰੋਲ ਨਹੀਂ ਕਰ ਸਕਦੀਆਂ ਕਿਸੇ ਵੀ ਜਿਹੜਾ ਹੈਗਾ ਪਾਰਟੀ ਨੂੰ।
ਹੂੰ ਜੀ
ਪਰ ਜਦੋਂ ਇਹਦੀ ਹੋਰ ਜਦੋਂ ਮਾਹਿਰਾਂ ਦੇ ਨਾਲ ਆਪਾਂ ਇਹਦੇ ਬਾਰੇ ਗੱਲਬਾਤ ਕੀਤੀ ਹੈਗੀ ਜਾਂ ਜਾਣਕਾਰੀ ਲੈਣ ਦੀ ਕੋਸ਼ਿਸ਼ ਕੀਤੀ, ਉਹ ਕਹਿੰਦੇ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਤੇ ਆਲਰੇਡੀ ਅਸਤੀਫਾ ਦਿੱਤਾ ਹੋਇਆ ਹੈ।
ਜੀ
ਮਤਲਬ ਕੋਈ ਇਹ ਆਰਡਰ ਨਹੀਂ ਦਿੱਤਾ ਗਿਆ ਕਿ ਸੁਖਬੀਰ ਸਿੰਘ ਬਾਦਲ ਨੂੰ ਇੱਥੋਂ Akal Takht ਸਾਹਿਬ ਬਰਖਾਸਤ ਕਰਦਾ ਹੈ akali dal ਤੋਂ।
ਬਿਲਕੁਲ ਜੀ
ਇਹ ਹੋਏਗਾ ਨਾ ਡਾਇਰੈਕਟ ਇੰਟਰਵੈਂਸ਼ਨ। ਹੁਣ ਆਲਰੇਡੀ ਅਸਤੀਫਾ ਦਿੱਤਾ ਜਾ ਚੁੱਕਾ ਹੈ, ਉਹ ਤੇ ਐਕਸੈਪਟ ਕਰਨਾ ਹੈ ਹੁਣ ਉਹਦੇ 'ਚ। ਔਰ ਐਕਸੈਪਟ ਇਹ ਵੀ ਨਹੀਂ ਕਿਹਾ ਕਿਹਾ ਜਾ ਰਿਹਾ ਕਿ Akal Takht ਸਾਹਿਬ ਐਕਸੈਪਟ ਕਰਦਾ ਹੈ।
ਜੀ
ਐਕਸੈਪਟ ਕਰਨਾ ਕਿਹਨੇ ਹੈ? akali dal ਦੀ ਕਮੇਟੀ ਨੇ ਕਰਨਾ ਹੈ। ਤੇ ਫਿਰ ਇਹਦੇ 'ਚ ਇਹ ਕਿਤੇ ਕੋਈ ਆਪਾਂ ਕਹਿ ਲਈਏ ਕਿ ਕੋਈ ਇਹਦੇ 'ਚ ਕੋਈ ਦੁਚਿੱਤੀ ਰਹਿ ਨਹੀਂ ਗਈ ਕਿ ਇਹਦੇ 'ਚ ਕੋਈ ਕਾਨੂੰਨੀ ਅੜਿੱਕਾ ਹੈਗਾ।
ਠੀਕ
ਹਾਂ, ਅੜਿੱਕਾ ਜਿੱਦਾਂ ਤੁਸੀਂ ਕਿਹਾ ਕਿ ਟੈਕਟਿਕਸ ਵਰਤਣ ਦੀ ਕੋਸ਼ਿਸ਼ ਇਹ ਹੋ ਸਕਦੀ ਹੈ। ਪੁਰਾਣੇ ਸਮੇਂ ਤੋਂ ਹੀ ਜੇ ਆਪਾਂ ਕਹੀਏ ਕਿ ਰਾਜਨੀਤੀ ਦੇ ਜਿਹੜੇ ਟੈਕਟਿਕਸ ਨੇ ਉਹ ਮਾਹਿਰ ਹੁੰਦੇ ਨੇ, ਉਹਨਾਂ ਨੂੰ ਪਤਾ ਹੁੰਦੇ ਨੇ। ਕਿਤੇ ਨਾ ਕਿਤੇ ਜਿਹੜੇ ਮਾਹਿਰ ਨੇ ਉਹ ਕਹਿ ਰਹੇ ਨੇ ਕਿ ਇਸ ਦੇ ਵਿੱਚ ਕਾਨੂੰਨੀ ਅੜਚਨ ਵਾਲਾ ਕੋਈ ਚੱਕਰ ਨਹੀਂ ਹੈਗਾ।
ਹੂੰ
ਹਾਂ, ਇਹ ਤਰੀਕਾ ਜਿਹੜਾ ਉਹ ਵਰਤਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਹੈ।
ਬਿਲਕੁਲ ਜੀ, ਸੁਧਾਰ ਲਹਿਰ ਜੇਕਰ ਭੰਗ ਕੀਤੀ ਗਈ ਹੈ ਤੇ ਨਾਲ ਦੀ ਨਾਲ ਅਸਤੀਫਾ ਵੀ ਪ੍ਰਵਾਨ ਜ਼ਰੂਰ ਕੀਤਾ ਜਾਣਾ ਚਾਹੀਦਾ ਹੈ ਉਹਨਾਂ ਤਮਾਮ ਆਗੂਆਂ ਦਾ ਜਿਨ੍ਹਾਂ ਨੇ ਦਿੱਤੇ। ਜੋ ਸ਼੍ਰੋਮਣੀ akali dal ਦੀ ਕੋਰ ਕਮੇਟੀ ਹੈਗੀ ਹੈ ਉਹਦਾ ਵੀ ਭੰਗ ਹੋ ਕੇ ਨਵੇਂ ਸਿਰ ਤੋਂ ਜਥੇਬੰਦੀ ਤਿਆਰ ਕਰਨ ਦੀ, ਪਾਰਟੀ ਤਿਆਰ ਕਰਨ ਦੀਆਂ ਹਦਾਇਤਾਂ ਜੋ ਸ਼੍ਰੀ Akal Takht ਸਾਹਿਬ ਦੇ jathedar ਹੋਣਾਂ ਦੇ ਵੱਲੋਂ ਦਿੱਤੀ ਗਈ ਸੀ, ਉਹਨਾਂ ਨੇ ਵੀ ਖੁੱਲ੍ਹਾ ਸਮਾਂ ਛੇ ਮਹੀਨਿਆਂ ਵਾਸਤੇ ਦਿੱਤਾ ਕਿ ਉਸ ਮੰਨ ਸਕਦੇ ਹਾਂ ਕਿ ਜੇਕਰ ਪਾਰਟੀ ਦਾ ਆਧਾਰ ਮੁੜ ਤੋਂ ਪੱਕਾ ਕਰਨ ਦੇ ਲਈ ਛੇ ਮਹੀਨੇ ਦਾ ਸਮਾਂ ਦਿੱਤਾ ਜਾ ਸਕਦਾ, ਤਾਂ ਇਹਨਾਂ ਨੇ ਵੀ ਦਾਅ ਖੇਡਿਆ ਹੋਵੇਗਾ, ਕੀ ਪਤਾ ਅਸਤੀਫਾ ਪ੍ਰਵਾਨ ਕਰਨ ਦੇ ਲਈ ਵੀ ਸਾਨੂੰ ਵੀ ਵੀਹ ਦਿਨਾਂ ਦੀ ਐਕਸਟੈਂਸ਼ਨ ਮਿਲ ਜੇ ਇੱਥੇ।
ਹੂੰ ਹੂੰ ਜਿਹੜਾ ਉਹਨਾਂ ਦਾ ਸਮਾਂ ਹੈਗਾ ਨਾ, ਉਹ ਤੁਸੀਂ ਥੋੜਾ ਜਿਹਾ ਉਹਨੂੰ ਜੇ ਪ੍ਰੈਕਟੀਕਲ ਤੌਰ ਤੇ ਦੇਖੋ ਕਿ ਨਵੀਂ ਭਰਤੀ ਹੋਵੇ, ਹਰੇਕ ਜਿਹੜਾ ਹੈਗਾ ਉਸ ਦੇ ਵਿੱਚ ਆਪਣੀ ਜਿਹੜੀ ਉਹ ਉਹਨਾਂ ਨੇ ਬਕਾਇਦਾ ਕਿਹਾ ਕਿ ਕੋਈ ਫਰਜ਼ੀ ਨਾ ਹੋਵੇ, ਕਿਉਂਕਿ ਪੁਰਾਣੇ ਸਮੇਂ ਸਮੇਂ ਦੇ ਵਿੱਚ ਇਦਾਂ ਹੁੰਦਾ ਸੀ ਕਿ ਬਹੁਤ ਸਾਰੀਆਂ ਫਰਜ਼ੀ ਜਿੱਦਾਂ ਨਾਮ ਜਿਹੜੇ ਉਹ ਪਾ ਦਿੱਤੇ ਜਾਂਦੇ ਸਨ, ਬਕਾਇਦਾ ਆਧਾਰ ਕਾਰਡ ਵਗੈਰਾ ਚੈੱਕ ਕਰਕੇ।
ਜੀ ਜੀ
ਹੁਣ ਉਹ ਦੇਖੋ ਨਾ ਕਿ ਜੇ ਸਾਰਾ ਕੁਝ ਨਿਰੋਲ ਹੋਵੇ, ਮੰਨ ਲਵੋ ਕਿ ਜੇ ਸਾਰਿਆਂ ਦੀ ਇੱਥੇ ਕੋਲੈਬੋਰੇਸ਼ਨ ਹੋਵੇ, ਈਵਨ ਤੇ ਹੋਰ ਵੀ ਇਹਦੇ 'ਚ ਇੱਕ ਸੁਣ ਰਹੇ ਸੀ ਆਪਾਂ ਵਿਦਵਾਨ ਨੂੰ, ਕਹਿੰਦੇ ਕਿ ਜਿਹੜੇ ਬਾਕੀ ਦੇ ਵੀ ਜਿਹੜੇ ਧੜੇ ਹੈਗੇ ਨੇ ਉਹਨਾਂ ਨੂੰ ਵੀ ਜਿਹੜੀ ਵਿੱਚ ਰਿਪਰੈਜ਼ੈਂਟੇਸ਼ਨ ਦੇ ਦੇਣੀ ਚਾਹੀਦੀ ਸੀ ਕਿਤੇ ਨਾ ਕਿਤੇ, ਕਿ ਮੰਨ ਲਓ ਕਿ ਭਾਈ ਅੰਮ੍ਰਿਤਪਾਲ ਸਿੰਘ ਵਾਲਾ ਧੜਾ ਹੈਗਾ ਜਾਂ ਸਰਬਜੀਤ ਸਿੰਘ ਹੋਣਾ ਵਾਲਾ ਹੈਗਾ ਜਾਂ ਹੋਰ ਵੀ ਜਿਹੜੇ ਹੈਗੇ ਨੇ, ਤਾਂ ਕਿ ਉਹ ਵੀ ਜਿਹੜੀ ਹੈਗੀ ਆ ਆਪਣੀ ਮੈਂਬਰਸ਼ਿਪ ਵੱਧ ਤੋਂ ਵੱਧ ਕਰਾਉਂਦੇ।
ਜੀ ਜੀ
ਹੋਣਾ ਕੀ ਹੈ ਕਿ ਮੈਂਬਰਸ ਜਿਹੜੇ ਨੇ ਉਹਨਾਂ ਦੀ ਚੋਣ ਹੋਣੀ ਹੈ, ਇੱਕ ਲੰਮੀ ਪ੍ਰਕਿਰਿਆ ਹੈ, ਫਿਰ ਮੈਂਬਰਸ ਜਿਹੜੇ ਨੇ ਦੁਬਾਰਾ ਜਿਹੜੀ ਹੈ ਕੋਰ ਕਮੇਟੀ ਚੁਣਨਗੇ, ਮੈਂਬਰਸ ਜਿਹੜੀ ਦੁਬਾਰਾ ਵਰਕਿੰਗ ਕਮੇਟੀ, ਸਾਰਾ ਕੁਝ ਮਤਲਬ ਪੂਰੀ ਦੀ ਪੂਰੀ ਚੋਣ ਜਿਹੜੀ ਹੈ ਦੁਬਾਰਾ ਹੋਵੇਗੀ।
ਜੀ
ਤੇ ਫਿਰ ਉਸ ਦੇ ਵਿੱਚ ਜੇ ਮੰਨ ਲਓ ਕਿ ਦੂਜੇ ਪੱਖ ਵਾਲੇ ਜਿਹੜੇ ਹੈਗੇ ਆ, ਜੇ ਉਹ ਵੱਧ ਬੰਦੇ ਜਾਂ ਉਹ ਵੱਧ ਮੈਂਬਰਸ ਹੋਣਗੇ, ਤੇ ਫਿਰ ਜ਼ਾਹਿਰ ਜਿਹੀ ਗੱਲ ਹੈ ਕਿ ਫਿਰ ਪ੍ਰਧਾਨ ਸੇਮ ਤੇ ਨਹੀਂ ਹੋਵੇਗਾ।
ਬਿਲਕੁਲ।
ਮਤਲਬ ਤਰੀਕਾ ਹੈਗਾ ਹੈ, ਅਗਰ ਉਹਨੂੰ ਪੂਰਾ ਅਪਣਾਇਆ ਜਾਵੇ ਤਰੀਕੇ ਦੇ ਨਾਲ ਤੇ ਫਿਰ ਹੈਗਾ ਹੈ। ਪਰ ਕੀ ਹੁਣ ਜਿਹੜੇ ਆਲਰੇਡੀ ਧਿਰਾਂ ਕਾਬਜ ਨੇ, ਕੀ ਉਹ ਚਾਹੁੰਦੀਆਂ ਨੇ ਕਿ ਇਸ ਤਰ੍ਹਾਂ ਦਾ ਕਰਨਾ ਹੈਗਾ? ਕੀ ਉਹ akali dal ਦੀ ਪੁਨਰ ਸੁਰਜੀਤੀ ਚਾਹੁੰਦੀਆਂ ਨੇ ਜਾਂ ਕਿ ਸਿਰਫ ਉਹੀ ਪੁਰਾਣੀ ਟੈਕਟਿਕਸ ਦੇ ਆਧਾਰ ਤੇ ਉਹ ਦੁਬਾਰਾ ਜਿਹੜੀ ਹੈ ਪੁਰਾਣੀ ਲੀਡਰਸ਼ਿਪ ਜਿਹੜੀ ਹੈਗੀ ਆ ਉਹਨੂੰ ਹੀ ਅੱਗੇ ਲੈ ਕੇ ਆਉਣਾ ਚਾਹੁੰਦੀਆਂ ਨੇ? ਸਵਾਲ ਜਿਹੜਾ ਇਹ ਹੈਗਾ, ਔਰ ਇਹ ਇੱਥੇ ਬਹੁਤਾ ਟਾਈਮ ਨਹੀਂ ਲੱਗਣਾ, ਆਉਣ ਵਾਲੇ ਦਿਨਾਂ 'ਚ ਸਥਿਤੀ ਜਿਹੜੀ ਕਲੀਅਰ ਹੋ ਜਾਣੀ ਹੈਗੀ ਆ।
ਬਿਲਕੁਲ ਜੀ, ਇਹਨਾਂ ਤਮਾਮ ਚੀਜ਼ਾਂ ਨੂੰ ਲੈ ਕੇ ਵੀ ਅਕਾਲ ਚੈਨਲ ਦੇ ਵੱਲੋਂ ਸਮੇਂ-ਸਮੇਂ ਸਿਰ ਆਪਣੀਆਂ ਸੰਗਤਾਂ ਦੇ ਨਾਲ ਗੱਲਬਾਤ ਨਿਰੰਤਰ ਕੀਤੀ ਜਾਂਦੀ ਰਹੇਗੀ। ਤਮਾਮ ਖਬਰਾਂ ਤੁਹਾਡੇ ਤੱਕ ਜ਼ਰੂਰ ਪਹੁੰਚਾਵਾਂਗੇ।